ਸਤਿ ਸ਼੍ਰੀ ਅਕਾਲ ਦੋਸਤੋ, ਮੇਰੇ YouTube channel ਬੇਅੰਤ ਬਰੀਵਾਲਾ ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਸੋ ਅੱਜ ਜਿਹੜਾ ਮੈਂ ਆਇਆ ਸੀ ਸ਼੍ਰੀ ਮੁਕਤਸਰ ਸਾਹਿਬ, ਤੇ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਆਪਾਂ ਟੁੱਟੀ ਗੰਢੀ ਸਾਹਿਬ ਗੁਰਦੁਆਰੇ ਤਾਂ ਸਾਰੇ ਗਏ ਹੋਵਾਂਗੇ, ਪਰ ਅੱਜ ਆਪਾਂ ਦਰਸ਼ਨ ਕਰਾਂਗੇ ਉਹਨਾਂ ਗੁਰਦੁਆਰਿਆਂ ਦੇ ਜਿਹੜੇ tibbi sahib ਵਾਲੀ ਸਾਈਡ ਆ। ਇੱਥੇ ਤਿੰਨ ਚਾਰ ਗੁਰਦੁਆਰੇ ਆ, ਜਿਵੇਂ tibbi sahib ਹੋ ਗਿਆ, ਉਸ ਤੋਂ ਬਾਅਦ ਰਕਾਬਸਰ ਹੋ ਗਿਆ, ਖੂਹ ਸਾਹਿਬ ਤੇ ਉਸ ਤੋਂ ਅੱਗੇ ਦਾਤਨਸਰ, ਜਿੱਥੇ ਕਬਰ ਤੇ ਛਿੱਤਰ ਮਾਰੇ ਜਾਂਦੇ ਆ। ਆਪਾਂ ਉਹ ਕਬਰ ਨੂੰ ਵੀ ਦੇਖਾਂਗੇ ਅੱਜ। ਸੋ ਜੁੜੇ ਰਹੋ ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸੋ ਆਪਾਂ ਪਹਿਲਾਂ ਕਰਦੇ ਹਾਂ ਗੁਰਦੁਆਰਾ tibbi sahib ਦੇ ਦਰਸ਼ਨ, ਫਿਰ ਰਕਾਬਸਰ ਚੱਲਾਂਗੇ। ਬਾਕੀ ਵੀਡੀਓ ਦੇ ਵਿੱਚ ਜਿਵੇਂ ਜਿਵੇਂ ਗੁਰਦੁਆਰੇ ਆਉਣਗੇ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ ਤੇ ਆਪ ਵੀ ਕਰਾਂਗੇ। ਸੋ ਜੁੜੇ ਰਹੋ ਇਸ ਵੀਡੀਓ ਦੇ ਨਾਲ ਐਂਡ ਤੱਕ। ਲਓ ਜੀ, ਪਹਿਲੇ ਗੁਰੂ ਘਰ ਦੇ ਦਰਸ਼ਨ ਆਪਾਂ ਕਰਾਂਗੇ। ਇਹ ਗੁਰਦੁਆਰਾ tibbi sahib sri muktsar sahib. ਸੋ ਆਪਾਂ ਨਾਲ ਨਾਲ ਇਤਿਹਾਸ ਦੀ ਸਾਂਝ ਪਾਵਾਂਗੇ ਤੇ ਆਪਾਂ ਅੰਦਰ ਜਾ ਕੇ ਮੱਥਾ ਟੇਕਦੇ ਹਾਂ। ਸੋ ਇੱਧਰ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਕਾਫੀ ਜਿਹੜਾ ਵੱਡੇ ਘੇਰੇ ਦੇ ਵਿੱਚ ਬਣਿਆ ਹੋਇਆ ਤੇ ਨਿਸ਼ਾਨ ਸਾਹਿਬ ਉੱਪਰ ਤੱਕ ਜਿਹੜਾ ਝੂਲਦਾ। ਅਸਲ ਦੇ ਵਿੱਚ ਕੀ ਸੀਗਾ, ਤਿੰਨ ਭਰਾ ਹੋਇਆ ਕਰਦੇ ਸੀ, ਇੱਕ ਸੀ ਰੁਪਾਣਾ, ਇੱਕ ਧਗਾਣਾ ਤੇ ਇੱਕ ਸੀ ਖਿਦਰਾਣਾ। ਤਿੰਨਾਂ ਦੇ ਪਾਣੀ ਦੇ ਤਲਾਬ ਸੀਗੇ, ਕਿਉਂਕਿ ਇਹ ਜਿਹੜਾ ਇਲਾਕਾ ਸੀ ਨਾ, ਇੱਥੇ ਪਾਣੀ ਦੀ ਬਹੁਤ ਘਾਟ ਰਹਿੰਦੀ ਸੀ। ਤੇ ਇੱਥੇ ਖਿਦਰਾਣੇ ਦੀ ਢਾਬ ਹੋਇਆ ਕਰਦੀ ਸੀ, ਤੇ ਢਾਬ ਦਾ ਮਤਲਬ ਹੁੰਦਾ ਇੱਕ ਪਾਣੀ ਦਾ ਸਰੋਵਰ ਜਾਂ ਤਲਾਅ। ਤੇ ਉਹ ਪਾਣੀ ਦਾ ਜਿਹੜਾ ਟੋਭਾ ਸੀ, ਤਲਾਅ ਸੀ, ਉਹ ਸੀ ਜਿੱਥੇ ਟੁੱਟੀ ਸਾਹਿਬ ਗੰਢੀ ਸਾਹਿਬ ਗੁਰਦੁਆਰਾ ਸਾਹਿਬ ਆ। ਪਰ ਗੁਰੂ ਗੋਬਿੰਦ ਸਿੰਘ ਜੀ ਇੱਥੇ ਜਿਹੜੀ ਇੱਕ ਟਿੱਬੀ ਦੇ ਉੱਤੇ ਬੈਠੇ ਸੀ ਤੇ ਇੱਥੋਂ ਹੀ ਉਹ ਤੀਰ ਛੱਡਦੇ ਸੀਗੇ ਤੇ ਤੀਰ ਜਾ ਕੇ ਉੱਥੇ ਜਿੱਥੇ ਜੰਗ ਹੋ ਰਹੀ ਸੀ, ਜਿੱਥੇ ਪਾਣੀ ਦੀ ਢਾਬ ਸੀ, ਉੱਥੇ ਜਾ ਕੇ ਵੈਰੀਆਂ ਨੂੰ ਜਿਹੜਾ ਉਹ ਤੀਰ ਉੱਥੇ ਵੱਜਦਾ ਹੁੰਦਾ ਸੀ। ਇੱਧਰ ਗੁਰਦੁਆਰਾ tibbi sahib ਆ, ਤੇ ਜੇ ਤੁਸੀਂ ਇਹਦੇ ਸਾਹਮਣੇ ਬਿਲਕੁਲ ਦੇਖੋਗੇ ਨਾ ਤੇ ਗੁਰਦੁਆਰਾ ਰਕਾਬਸਰ ਆ ਜਿਹੜਾ, ਉਹ ਤੁਹਾਨੂੰ ਉਹਦੇ ਦਰਸ਼ਨ ਹੋਣਗੇ। ਤੇ ਆਪਾਂ ਹੁਣ ਚੱਲਦੇ ਆ ਰਕਾਬਸਰ। ਇਹ ਹੈਗਾ ਜੀ ਗੁਰਦੁਆਰਾ ਰਕਾਬਸਰ। ਸੋ ਇੱਥੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਘੋੜੇ ਦੀ ਜਿਹੜੀ ਰਕਾਬ ਆ ਉਹ ਟੁੱਟ ਗਈ ਸੀ, ਇਸ ਲਈ ਇਸ ਗੁਰਦੁਆਰੇ ਦਾ ਨਾਂ ਰਕਾਬਸਰ ਆ। ਸੋ ਆਪਾਂ ਵੀ ਚੱਲਦੇ ਹਾਂ ਅੰਦਰ ਤੇ ਕਰਦੇ ਹਾਂ ਗੁਰੂ ਘਰ ਦੇ ਦਰਸ਼ਨ, ਤੁਸੀਂ ਵੀ ਆ ਜਾਓ ਨਾਲ। ਇਹ ਗੁਰਦੁਆਰੇ ਦਾ ਜੀ ਜਿਹੜਾ ਸਰੋਵਰ ਆ, ਚਲੋ ਕਹਿਣਾ ਤਾਂ ਨਹੀਂ ਚਾਹੀਦਾਗਾ, ਤੁਸੀਂ ਗੁਰਦੁਆਰੇ ਦੇ ਸਰੋਵਰ ਦੇ ਵਿੱਚ ਕਿੰਨੀ ਹਰੇਵਾਈ ਜੰਮੀ ਆ। ਅਸਲ ਦੇ ਵਿੱਚ ਸ਼੍ਰੋਮਣੀ ਕਮੇਟੀ ਵੀ ਉੱਥੇ ਹੀ ਧਿਆਨ ਦਿੰਦੀ ਆ ਜਿਹੜੇ ਗੁਰਦੁਆਰੇ ਤੋਂ ਇਨਕਮ ਜ਼ਿਆਦਾ ਹੈ। ਸੋ ਇੱਧਰ ਸੰਗਤ ਆਉਂਦੀ ਬਹੁਤ ਘੱਟ ਆ, ਸੋ ਇਸ ਕਰਕੇ ਇਹ ਮਾਘੀ ਦੇ ਦਿਨਾਂ ਵਿੱਚ ਹੀ ਗੁਰਦੁਆਰੇ ਭਰਦੇ ਆ, ਨਹੀਂ ਤਾਂ ਇੱਧਰ ਬਹੁਤ ਘੱਟ ਸੰਗਤ ਆਉਂਦੀ ਹੈ। ਦੇਖੋ ਗੁਰਦੁਆਰੇ ਕੋਈ ਵੀ ਨਹੀਂ ਤੁਹਾਨੂੰ ਇਸ ਟਾਈਮ ਦਿਖ ਰਿਹਾ ਹੋਣਾ। ਸੋ ਚਲੋ ਆਪਾਂ ਚੱਲਦੇ ਹਾਂ, ਪਹਿਲਾਂ ਸਰੋਵਰ ਦੇ ਵਿੱਚ ਆਪਾਂ ਪੰਜ ਇਸ਼ਨਾਨਾ ਕਰੀਏ, ਫਿਰ ਚੱਲਦੇ ਹਾਂ ਗੁਰੂ ਘਰ ਦੇ ਅੰਦਰ। ਸੋ ਇਹ ਗੁਰਦੁਆਰਾ ਰਕਾਬਸਰ ਸਾਹਿਬ, ਜਿੱਥੇ ਸ਼੍ਰੀ ਗੁਰੂ ਗੋਬਿੰਦ ਸਿੰਘ ਦੇ ਘੋੜੇ ਦੀ ਜਿਹੜੀ ਰਕਾਬ ਆ ਟੁੱਟ ਗਈ ਸੀ, ਤੇ ਇਹ ਬੋਰਡ ਦੇ ਉੱਤੇ ਜਿਹੜਾ ਇਤਿਹਾਸ ਆ ਉਹ ਲਿਖਿਆ ਹੋਇਆ।
ਜਦੋਂ ਜੰਗ ਮੁਕਤਸਰ ਦੀ ਖਤਮ ਹੋ ਗਈ ਸੀ ਨਾ, ਤੇ ਇਸ ਜਗ੍ਹਾ ਤੋਂ ਗੁਰੂ ਗੋਬਿੰਦ ਸਿੰਘ ਜੀ ਘੋੜੇ ਤੇ ਸਵਾਰ ਹੋ ਕੇ ਟੁੱਟੀ ਗੰਢਣ ਲਈ ਭਾਈ ਮਹਾਂ ਸਿੰਘ ਜਿੱਥੇ ਸ਼ਹੀਦ ਹੋਏ ਪਏ ਸੀ ਉਧਰ ਨੂੰ ਚੱਲ ਰਹੇ ਸੀ, ਜਿੱਥੇ ਟੁੱਟੀ ਗੰਢੀ ਸਾਹਿਬ ਗੁਰਦੁਆਰਾ। ਤੇ ਇਸ ਜਗ੍ਹਾ ਤੇ ਘੋੜੇ ਦੀ ਰਕਾਬ ਟੁੱਟ ਗਈ ਸੀ, ਕਿਉਂਕਿ tibbi sahib ਤੋਂ ਚੱਲੇ ਸੀ ਬਿਲਕੁਲ ਸਾਹਮਣੇ ਤੋਂ, ਪਰ ਜਦੋਂ ਇੱਥੇ ਪਹੁੰਚੇ ਸੀ ਤੇ ਇੱਥੇ ਪਹੁੰਚਣ ਤੇ ਉਹਨਾਂ ਦੇ ਘੋੜੇ ਦੀ ਰਕਾਬ ਜਿਹੜੀ ਉਹ ਟੁੱਟ ਗਈ ਸੀ। ਤੇ ਬਾਕੀ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਜਾ ਕੇ ਦਰਸ਼ਨ ਕਰਦੇ ਹਾਂ। ਐ ਬਾਬਾ ਜੀ ਸੀਗੇ, ਇਹਨਾਂ ਨੇ ਮੈਨੂੰ ਰਕਾਬ ਦੇ ਦਰਸ਼ਨ ਵੀ ਕਰਵਾਏ ਸੀ ਤੇ ਇੱਥੇ ਰਕਾਬ ਉਹ ਟੰਗੀ ਵੀ ਹੋਈ ਆ, ਤੇ ਤੁਹਾਨੂੰ ਵੀ ਉਸ ਰਕਾਬ ਦੇ ਦਰਸ਼ਨ ਆਪਾਂ ਕਰਵਾਉਣੇ ਆ। ਸੋ ਇਹ ਜਿਹੜੀ ਰਕਾਬ ਆ ਨਾ, ਇਹ ਗੁਰੂ ਗੋਬਿੰਦ ਸਿੰਘ ਦੇ ਘੋੜੇ ਦੀ ਰਕਾਬ ਆ। ਕਿਲਿਆਂ 'ਚ ਨਾ ਇਹ ਸਾਰਾ ਜੰਗਲ ਏਰੀਆ ਹੋਇਆ ਕਰਦਾ ਸੀਗਾ ਜਦੋਂ ਗੁਰੂ ਗੋਬਿੰਦ ਸਿੰਘ ਨੇ ਇੱਥੇ ਜੰਗ ਕੀਤੀ ਸੀ, ਪਰ ਹੁਣ ਵੀ ਇੰਨੀ ਵਸੋਂ ਨਹੀਂ ਹੈ ਇਸ ਪਾਸੇ। ਆਹ ਸਾਰਾ ਖਾਲੀ ਪਿਆ, ਪਰਾਂ ਤਾਂ ਪਹਾੜੀ ਕਿੱਕਰਾਂ ਹੀ ਕਿੱਕਰਾਂ ਸੀ। ਸੋ ਜਿਹੜੀਆਂ ਆਹ ਬਿਲਡਿੰਗਾਂ ਇਹ tibbi sahib ਗੁਰਦੁਆਰੇ ਦੇ ਬੈਕ ਸਾਈਡ ਦੇ ਉੱਤੇ ਆ, ਇਹ ਗੁਰਦੁਆਰੇ ਦੀਆਂ ਹੀ ਬਿਲਡਿੰਗਾਂ, ਇਹਨਾਂ 'ਚ ਜਿਹੜੇ ਇੱਥੇ ਸੇਵਾਦਾਰ ਆ ਉਹਨਾਂ ਦੀ ਰਿਹਾਇਸ਼ ਆ। ਸੋ ਹੁਣ ਵੀ ਇੱਥੇ ਆਹੀ ਹਾਲ ਆ, ਇਹ ਦੇਖੋ ਸਾਰਾ ਖਾਲੀ ਪਿਆ। ਰਕਾਬਗੰਜ ਦੇ ਦਰਸ਼ਨਾਂ ਤੋਂ ਬਾਅਦ ਆਪਾਂ ਪਹੁੰਚੇ ਸੀਗੇ ਗੁਰਦੁਆਰਾ ਖੂਹ ਸਾਹਿਬ, ਤੇ ਇਹ ਵੀ ਗੁਰਦੁਆਰਾ tibbi sahib ਦੇ ਬਿਲਕੁਲ ਮਗਰਲੇ ਪਾਸੇ ਆ ਜਾਂਦਾ। ਉਹ ਗੁਰਦੁਆਰਾ tibbi sahib ਤੁਹਾਨੂੰ ਦਿਖ ਰਿਹਾ ਹੋਣਾ। ਸੋ ਇਹ ਗੁਰਦੁਆਰਾ ਖੂਹ ਸਾਹਿਬ ਆ, ਤੇ ਹੁਣ ਆਪਾਂ ਗੁਰਦੁਆਰਾ ਖੂਹ ਸਾਹਿਬ ਵੱਲ ਚੱਲਦੇ ਹਾਂ, ਤੇ ਇਸ ਤੋਂ ਅੱਗੇ ਗੁਰਦੁਆਰਾ ਦਾਤਨ ਸਾਹਿਬ ਚੱਲਾਂਗੇ, ਉਹ ਇਸ ਰੋਡ ਦੇ ਉੱਪਰ ਆ ਅੱਗੇ ਜਾ ਕੇ। ਇਹ ਸਾਰਾ ਉਸ ਟਾਈਮ ਜੰਗਲ ਏਰੀਆ ਹੋਇਆ ਕਰਦਾ ਸੀ, ਤੇ ਦਾਤਨ ਸਾਹਿਬ ਦਾ ਇਤਿਹਾਸ ਆ ਜਿਹੜਾ ਉਹ ਬੜਾ ਮਹੱਤਵਪੂਰਨ ਆ ਸਿੱਖ ਕੌਮ ਦੇ ਵਿੱਚ, ਉਹਦਾ ਇਤਿਹਾਸ ਦੀ ਸਾਂਝ ਆਪਾਂ ਉੱਥੇ ਜਾ ਕੇ ਪਾਵਾਂਗੇ। ਸੋ ਪਹਿਲਾਂ ਗੁਰਦੁਆਰਾ ਖੂਹ ਸਾਹਿਬ ਚੱਲਦੇ ਹਾਂ। ਇਹ ਗੁਰਦੁਆਰਾ ਜਿਹੜਾ ਖੂਹ ਸਾਹਿਬ ਆ ਨਾ, ਉਹਦਾ ਇਤਿਹਾਸ ਹੈਗਾ। ਇਸ ਸਾਈਡ ਤੋਂ ਨਾ ਜਿਹੜੇ ਆ ਖੂਹ ਦੇ ਦਰਸ਼ਨ ਹੁੰਦੇ ਆ। ਬਹੁਤ ਡੂੰਘਾ ਜਿਹੜਾ ਖੂਹ ਆ, ਤੇ ਇੱਧਰਲੇ ਪਾਸੇ ਜਿਹੜਾ ਨਲਕਾ ਇਹ ਲੱਗਿਆ ਹੋਇਆ, ਤੇ ਇਸ ਨਲਕੇ ਦੇ ਵਿੱਚ ਨਾ ਇਸ ਖੂਹ ਦਾ ਪਾਣੀ ਆਉਂਦਾ। ਸੋ ਆਪਾਂ ਨਲਕਾ ਗੇੜ ਕੇ ਚੈੱਕ ਕਰਦੇ ਹਾਂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਧੰਨ ਨਿਰੰਕਾਰ। ਤੇ ਇਹ ਕੰਧ ਵੀ ਇਸ ਗੁਰੂ ਘਰ ਵਿੱਚ ਬਣੀ ਹੋਈ ਆ, ਜਿਹੜੀ ਕਿ ਨੀਵੀਂ ਜਗ੍ਹਾ ਤੇ ਚਲੋ ਕਵਰ ਕੀਤੀ ਆ ਨਵੀਆਂ ਕੰਧਾਂ ਨਾਲ, ਬਟ ਇਹ ਪੁਰਾਣੀ ਕੰਧ ਆ ਜਿਹਨੂੰ ਇਤਿਹਾਸਕ ਕੰਧ ਕਹਿ ਸਕਦੇ ਹਾਂ ਆਪਾਂ। ਸੋ ਇਹ ਸੰਭਾਲੀ ਹੋਈ ਆ ਤੇ ਇਹ ਚਲੋ ਬਹੁਤ ਵਧੀਆ ਇੱਕ ਗੱਲ ਆ। ਆਪਾਂ ਖੂਹ ਸਾਹਿਬ ਦੇ ਦਰਸ਼ਨ ਕੀਤੇ, ਉਸ ਤੋਂ ਬਾਅਦ ਇਸ ਕੰਧ ਦੇ ਦਰਸ਼ਨ ਕਰ ਰਹੇ ਆ। ਸੋ ਜਿਹੜਾ ਖੂਹ ਸਾਹਿਬ ਗੁਰਦੁਆਰਾ ਆ ਨਾ, ਇਹ ਨਿਹੰਗ ਸਿੰਘ ਜਿਹੜੇ ਤਰਨਾ ਦਲ ਵਾਲੇ ਆ ਉਹਨਾਂ ਦੇ ਅਧੀਨ ਆ, ਸੇ ਇਹ ਇਹਨਾਂ ਦਾ ਨਿਸ਼ਾਨ ਸਾਹਿਬ ਨੀਲੇ ਰੰਗ ਦਾ। ਸੋ ਹੁਣ ਆਪਾਂ ਇੱਥੋਂ ਚੱਲਦੇ ਹਾਂ ਅੱਗੇ ਦਾਤਨਸਰ। ਸੋ ਦਾਤਨਸਰ ਦਾ ਸਾਂਝ ਪਾਵਾਂਗੇ ਉੱਥੇ ਜਾ ਕੇ। ਤੇ ਇਹ ਮੋਟਰਸਾਈਕਲ ਆ ਜਿਹੜੇ ਤੇ ਮੈਂ ਆਇਆ, ਤੇ ਹੁਣ ਅੱਗੇ ਚੱਲਦੇ ਹਾਂ ਆਪਾਂ। ਇਹ ਰਾਹ ਹੈਗਾ ਜੀ ਜਿਹੜਾ ਦਾਤਨਸਰ ਨੂੰ ਜਾਂਦਾ, ਤੇ ਇਹ ਗੁਰਦੁਆਰਾ ਖੂਹ ਸਾਹਿਬ ਆ, ਤੇ ਉਹ ਪਿੱਛੇ ਜਿਹੜਾ ਦਿਖ ਰਿਹਾ ਉਹ ਗੁਰਦਵਾਰਾ ਟਿੱਬੀ ਸਾਹਿਬ ਆ। ਸੋ ਗੁਰੂ ਗੋਬਿੰਦ ਸਿੰਘ ਇਸ ਰਸਤੇ ਗਏ ਸੀ ਗੁਰਦੁਆਰਾ ਦਾਤਨਸਰ, ਤੇ ਦਾਤਨਸਰ ਦਾ ਇਤਿਹਾਸ ਆਪਾਂ ਉੱਥੇ ਜਾ ਕੇ ਗੱਲਬਾਤ ਕਰਦੇ ਹਾਂ। ਲਓ ਜੀ, ਆਪਾਂ ਗੁਰਦੁਆਰਾ ਦਾਤਨਸਰ ਸਾਹਿਬ ਪਹੁੰਚ ਗਏ ਸੀਗੇ, ਤੇ ਇਹ ਇਤਿਹਾਸ ਇੱਥੋਂ ਦਾ ਇਹ ਤੁਸੀਂ ਪੜ੍ਹ ਵੀ ਲਓ, ਤੇ ਬਾਕੀ ਜਿਨ੍ਹਾਂ ਨੂੰ ਨਹੀਂ ਪੜ੍ਹਨਾ ਆਉਂਦਾ ਮੈਂ ਬੋਲ ਕੇ ਅੰਦਰ ਜਾ ਕੇ ਸੁਣਾ ਦੂੰਗਾ। ਇਹ ਇੱਥੋਂ ਦਾ ਨਿਸ਼ਾਨ ਸਾਹਿਬ ਆ, ਇੱਧਰ ਚਮਕਦਾ ਸੂਰਜ ਤੇ ਇੱਧਰ ਸਰੋਵਰ ਆ, ਤੇ ਇਹ ਗੁਰਦੁਆਰਾ ਦਾਤਨਸਰ। ਸਰੋਵਰ ਦੇ ਵਿੱਚ ਮੱਛੀਆਂ। ਇਸ ਗੁਰਦੁਆਰੇ ਦਾ ਇਤਿਹਾਸ ਇਹ ਆ ਕਿ ਗੁਰੂ ਗੋਬਿੰਦ ਸਿੰਘ ਜੀ ਜਦੋਂ ਸਵੇਰੇ ਦਾਤਨ ਕੁਰਲਾ ਕਰਦੇ, ਜਾਂ ਜਿਵੇਂ ਆਪਾਂ ਅੱਗੇ ਜੰਗਲ ਪਾਣੀ ਲਈ ਲੋਕ ਬਾਹਰ ਜਾਂਦੇ ਸੀ, ਘਰਾਂ 'ਚ ਵਾਸ਼ਰੂਮ ਨਹੀਂ ਸੀ, ਇਸ ਸਾਈਡ ਨੂੰ ਆ ਰਹੇ ਸੀਗੇ ਦਾਤਨ ਕਰਦੇ, ਤੇ ਹੱਥ 'ਚ ਉਹਨਾਂ ਦੇ ਇੱਕ ਗੜਵਾ ਫੜਿਆ ਹੋਇਆ ਸੀ ਕੁਰਲੀ ਕਰਨ ਵਾਸਤੇ ਸਰਬਲੋਹ ਦਾ। ਤੇ ਇੱਕ noordin ਨਾਂ ਦਾ ਜਿਹੜਾ ਮੁਸਲਮਾਨ ਸੀ ਭੇਸ ਵਟਾ ਕੇ ਗੁਰੂ ਗੋਬਿੰਦ ਸਿੰਘ ਦੇ ਪਿੱਛੇ ਆ ਗਿਆ ਸੀ, ਤੇ ਇਸ ਜਗ੍ਹਾ ਤੇ ਗੁਰੂ ਗੋਬਿੰਦ ਸਿੰਘ ਦੇ ਉੱਪਰ ਉਹਨਾਂ ਨੇ ਹਮਲਾ ਕਰਤਾ ਸੀ ਤਲਵਾਰ ਦੇ ਨਾਲ। ਤੇ ਗੁਰੂ ਗੋਬਿੰਦ ਸਿੰਘ ਨੇ ਉਹ ਤਲਵਾਰ ਦਾ ਜਿਹੜਾ ਹਮਲਾ ਉਹ ਰੋਕ ਕੇ ਨਾ, ਤੇ ਉਹ ਗੜਵਾ ਸਰਬਲੋਹ ਦਾ ਉਹਦੇ ਮਾਰਿਆ ਸੀ, ਤੇ ਉਹਦੀ ਜਿਹੜੀ ਮੌਤ ਆ ਉਹ ਗੜਵੇ ਨਾਲ ਹੀ ਹੋ ਗਈ ਸੀ। ਤੇ ਇੱਥੇ ਉਹਨਾਂ ਦੀ ਕਬਰ ਵੀ ਬਣੀ ਹੋਈ ਆ, ਤੇ ਉਸ ਕਬਰ ਨੂੰ ਪੰਜ ਜੁੱਤੀਆਂ ਮਾਰੀਆਂ ਜਾਂਦੀਆਂ, ਕਿਉਂਕਿ ਗੁਰੂ ਗੋਬਿੰਦ ਸਿੰਘ ਦਾ ਬਚਨ ਸੀ ਜਿਹੜਾ ਸਿੱਖ ਇੱਥੇ ਆ ਕੇ ਜੁੱਤੀਆਂ ਮਾਰੂਗਾ ਨਾ, ਉਹਦਾ ਹੀ ਇੱਥੇ ਜਿਹੜਾ ਇਸ਼ਨਾਨ ਆ ਉਹ ਲੱਗੂਗਾ। ਸੋ ਆਪਾਂ ਅੱਗੇ ਜਾ ਕੇ ਉਹ ਕਬਰ ਵੀ ਵੇਖਦੇ ਹਾਂ, ਉਹ ਬਾਹਰਲੇ ਪਾਸੇ ਬਣੀ ਹੋਈ ਆ ਗੁਰਦੁਆਰਾ ਸਾਹਿਬ ਦੇ। ਇਹ ਐ ਹੈਗੀ ਆ noordin ਦੀ ਕਬਰ, ਤੇ noordin ਦੀ ਕਬਰ ਇੱਥੇ ਕਿਉਂ ਕੁੱਟੀ ਜਾਂਦੀ ਆ ਇਹਦਾ ਇਤਿਹਾਸ ਮੈਂ ਤੁਹਾਨੂੰ ਪਹਿਲਾਂ ਦੱਸ ਹੀ ਚੁੱਕਿਆ। ਸੋ noordin ਦੀ ਕਬਰ ਦੇ ਉੱਤੇ ਇੱਥੇ ਮਾਰੇ ਜਾਂਦੇ ਆ ਐ ਵੀ ਇਹ ਪੰਜ ਛਿੱਤਰ, ਇੱਕ, ਦੋ, ਤਿੰਨ, ਚਾਰ ਤੇ ਪੰਜ। ਸੋ ਇਹ noordin ਦੀ ਕਬਰ, ਸੋ ਇੱਥੋਂ ਮੈਂ ਤੁਹਾਨੂੰ ਪੜ੍ਹਾ ਦਿੰਦਾ ਚੰਗੀ ਤਰ੍ਹਾਂ। noordin ਦੀ ਕਬਰ, ਉਹ ਥੋੜ੍ਹਾ ਬੈਨਰ ਹੋਇਆ ਪਿਆ। ਆ ਗੁਰੂ ਘਰ ਦਾ ਲੰਗਰ, ਦਾਲ ਤੇ ਪ੍ਰਸ਼ਾਦਾ।
ਇਹ ਪਾਤਸ਼ਾਹ ਫਿਰ ਇੱਥੋਂ ਗਈ ਆ ਜੰਗਲ ਪਾਣੀ, ਉੱਥੇ ਜਾ ਕੇ ਜੰਗਲ ਪਾਣੀ ਕਰਕੇ ਤੇ ਉਹਦਾ ਪਹਿਲਾਂ ਦਾ ਨਹੀਂ ਲੱਗਾ ਕਿਤੇ ਵੀ।
ਅੱਛਾ।
ਜਦੋਂ ਉੱਥੇ ਗਏ ਜਾ ਕੇ ਦਾਤਨ ਕਰਦੇ ਆ, ਦਾਤਨ ਕੁਰਲਾ ਕਰਦੇ ਆ, ਤੇ ਫਿਰ ਇਹ ਮਗਰ ਦੀ ਹੋ ਗਏ, ਉਹਨੂੰ ਵਾਰ ਕੀਤਾ ਇਹਨੇ ਪਾਤਸ਼ਾਹ ਨੂੰ।
ਹਾਂ
ਇਹਨੇ ਫਿਰ ਅੱਗੇ ਗੜਵਾ ਕੀਤਾ, ਗੜਵੇ ਦੇ ਝੱਲ ਕੇ ਫਿਰ ਮਾਰਿਆ ਨੇ ਸਿਰ 'ਚ ਉਹਦੇ। ਜਦੋਂ ਗੜਵਾ ਮਾਰਿਆ ਨਾਲ ਹੀ ਗਿਰ ਪਿਆ। ਫੇਰ ਉਹ ਆਂਹਦਾ ਵੀ ਮੈਨੂੰ ਸਿੰਘਾਂ ਨੇ ਆਖਿਆ ਵੀ ਇਹਦਾ ਨਾਮ ਕਰਾਂ, ਆਂਹਦਾ ਨਾਮ ਕਰਾਂ ਮੈਨੂੰ ਪੱਕਾ ਮਿਲ ਗਿਆ। ਇਹ ਆਪਦੇ ਬਾਪ ਨੇ ਆਖਿਆ ਮੈਨੂੰ ਨਾਮ ਕੀ ਦਿਓਗੇ? ਗੁਰੂ ਗੋਬਿੰਦ ਸਾਹਿਬ ਨੂੰ ਮੈਂ ਮਾਰਾਂਗਾ ਇਕੱਲਾ ਹੀ, ਇੰਨੀ ਫੌਜ ਦੀ ਲੋੜ ਹੀ ਨਹੀਂ।
ਹਾਂ
ਇਹ ਜੀ ਫਿਰ ਇਹਨੇ ਜਦੋਂ ਅਹ, ਮਾਰਿਆ ਗੜਬੜ ਸ਼ਹੀਦ ਕਰਤਾ। ਫਿਰ ਪੰਜ ਪੰਜ ਛਿੱਤਰ ਉਹਨੇ ਆਖਿਆ ਵੀ ਮਾਰੋ, ਪੰਜ ਪੰਜ ਛਿੱਤਰ ਫਿਰ ਮਾਰੇ ਸਿੰਘਾਂ ਨੇ।
ਅੱਛਾ।
ਉਹਨੂੰ ਪੱਕਾ ਹੀ ਨਾਮ ਮਿਲ ਗਿਆ ਹੁਣ,
ਹਾਂ, ਉਹਦੀ ਕਬਰ ਬਣੀ ਵੀ ਉੱਥੇ।
ਉਹਦੀ ਕਬਰ ਬਣੀ ਆ। ਤੇ ਜੰਗ ਉੱਥੇ ਹੋਇਆ ਤੇ ਤੀਰ ਇੱਥੋਂ ਪਾਤਸ਼ਾਹ ਛੱਡਦੇ ਆ, ਤੀਰ ਇੱਥੋਂ ਛੱਡਦੇ।
ਤੀਰ ਇੱਥੋਂ ਛੱਡਦੇ।
ਜਦੋਂ ਫਿਰ ਦਸਾਂ ਦਸਾਂ ਦੇ ਵਿੱਚ ਦੀ ਲੰਘਦੇ, ਉਹਨਾਂ ਨੂੰ ਇਹ ਨਹੀਂ ਪਤਾ, ਮੁਸਲਮਾਨਾਂ ਨੂੰ ਲੱਗਦਾ ਵੀ ਕਿੱਧਰੋਂ ਤੀਰ ਆਉਂਦੇ, ਕਿੱਧਰੋਂ ਤੀਰ ਆਏ ਆ।
ਤੀ- ਤੀਰ ਆ ਰਹੇ ਆ।
ਫਿਰ ਜੰਗ ਦੀ ਸ਼ੁਰੂਆਤ ਹੋਈ, ਕੁਝ ਤਾਂ ਧਿਆਏ ਮ- ਮਰਦੇ ਮਰ ਭੱਜ ਗਏ।
ਹਾਂ।